ਦੇਖੋ ਜੀ, ਜਿਹੜੇ ਬੰਦੇ ਸਾਡੇ ਕੈਦ ਹਨ, ਉਹ ਪੋਲੀਟੀਕਲ ਪ੍ਰਿਜ਼ਨਰ ਹਨ, ਪਹਿਲੀ ਗੱਲ ਇਹ ਸਮਝ ਲਓ। ਉਹ ਕ੍ਰਿਮੀਨਲ ਐਕਟ ਕੋਈ ਕਿਸੇ ਨੇ ਨਹੀਂ ਕੀਤਾ। ਇਹ ਜਿਹੜੇ ਐਕਟ ਫਸਾਏ ਗਏ, ਪੁਲਿਸ ਨੇ ਫਸਾਏ, ਉਹਨਾਂ ਦੀ ਉਮਰ ਕੈਦਾਂ ਪੂਰੀਆਂ ਹੋ ਚੁੱਕੀਆਂ। 30-30 ਸਾਲ ਤੋਂ ਲੋਕ ਜੇਲ੍ਹ 'ਚ ਬੈਠੇ। ਇਹ ਕੀ ਇਨਸਾਫ ਹੈ? ਸੁਪਰੀਮ ਕੋਰਟ ਕਈ ਵਾਰੀ ਕਹਿ ਚੁੱਕੀ ਹੈ। ਤੇ ਹੈ ਕਿੰਨੇ? ਮਸਾਂ 10-15। ਇਹ ਹੁਣ ਸਰਕਾਰ ਨੂੰ ਚਾਹੀਦਾ ਕਿ ਪਹਿਲਾਂ ਇੱਕ ਵਾਰੀ ਗੁਰੂ ਨਾਨਕ ਸਾਹਿਬ ਦੇ 500 ਸਾਲਾਂ ਤੇ ਹੋਮ ਮਿਨਿਸਟਰ ਨੇ 6-7 ਛੱਡੇ ਸੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਆ ਰਹੀ। ਜੋ ਕੈਦੀ ਪੋਲੀਟੀਕਲ ਸਿੱਖ ਕਿਸੇ ਸਟੇਟ 'ਚ ਬੈਠਾ ਹੈ, ਆਪਣੀ ਉਹ ਪੂਰੀ ਕਰ ਚੁੱਕਾ ਹੈ, 10 ਸਾਲ, 15 ਸਾਲ, 30 ਸਾਲ, ਉਹ ਸਾਰਾ ਛੱਡਿਆ ਜਾਵੇ। ਇਹ ਸਰਕਾਰ ਦਾ ਮਿਨੀਮਮ ਹੈ। ਐਲਾਨਨਾਮੇ ਬੇਸ਼ੱਕ ਜਿੰਨੇ ਕਰੋ, ਅਸਲ ਗੱਲ ਇਸ ਵੇਲੇ ਡਿਮਾਂਡ ਰੋਜ਼ ਇਹ ਹੋ ਰਹੀ ਹੈ, ਇਹ ਸਰਕਾਰ ਪੂਰੀ ਕਰੇ।
सर, इसको लेकर कोई पत्र लिखेंगे आप?
मैं लिख चुका हूँ होम मिनिस्टर को दो बार, प्राइम मिनिस्टर को भी।
नहीं।
लिखा है मैंने, ਮੈਂ ਸੀਐਮ ਯੂਪੀ ਨੂੰ ਵੀ ਲਿਖ ਚੁੱਕਿਆ ਕਿ ਰੋਜ਼ ਸੀਐਮ ਯੂਪੀ ਸਿੱਖਾਂ ਦੀ ਮਦਦ ਕਰਦਾ ਤੇ ਜਿਹੜੇ ਬੰਦੇ ਉੱਥੇ ਚਾਰ ਪੰਜ ਉੱਥੇ ਵੀ ਹੈ ਜਿਹੜੇ ਜੇਲ੍ਹ ਪੂਰੀ ਕਰ ਚੁੱਕੇ ਹੈ, ਤੇ ਉਹਨਾਂ ਨੂੰ ਛੱਡੋ। ਮੈਂ ਕਰਨਾਟਕ ਇੱਕ ਇੱਕ ਹੈਗਾ, ਮੈਂ ਉਹਨੂੰ ਵੀ ਪਾ ਚੁੱਕਾ, ਦਿੱਲੀ ਸੀਐਮ ਨੂੰ ਵੀ ਪਾ ਚੁੱਕਾ, ਮੈਂ ਤੇ ਮੁੱਖ ਮੰਤਰੀਆਂ ਨੂੰ ਵੀ ਭੇਜਤੀ, ਹੋਮ ਮਿਨਿਸਟਰ ਨੂੰ ਵੀ ਭੇਜਤੀ। ਛੋੜ ਦੋ ਆਏ। ਮੈਂ ਤਾਂ ਵੈਸੇ ਜੋ ਬੰਦੀ ਛੋੜ ਨਹੀਂ ਲਿਖਾ, ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦਾ ਜ਼ਿਕਰ ਕੀਤਾ। ਦੇਖੋ ਜੀ, ਜਿਹੜੇ ਬੰਦੇ ਸਾਡੇ ਕੈਦ ਹਨ, ਉਹ ਪੋਲੀਟੀਕਲ ਪ੍ਰਿਜ਼ਨਰ ਹਨ, ਪਹਿਲੀ ਗੱਲ ਇਹ ਸਮਝ ਲਓ। ਉਹ ਕ੍ਰਿਮੀਨਲ ਐਕਟ ਕੋਈ ਕਿਸੇ ਨੇ ਨਹੀਂ ਕੀਤਾ। ਇਹ ਜਿਹੜੇ ਐਕਟ ਫਸਾਏ ਗਏ, ਪੁਲਿਸ ਨੇ ਫਸਾਏ, ਉਹਨਾਂ ਦੀ ਉਮਰ ਕੈਦਾਂ ਪੂਰੀਆਂ ਹੋ ਚੁੱਕੀਆਂ। 30-30 ਸਾਲ ਤੋਂ ਲੋਕ ਜੇਲ੍ਹ 'ਚ ਬੈਠੇ। ਇਹ ਕੀ ਇਨਸਾਫ ਹੈ? ਸੁਪਰੀਮ ਕੋਰਟ ਕਈ ਵਾਰੀ ਕਹਿ ਚੁੱਕੀ ਹੈ। ਤੇ ਹੈ ਕਿੰਨੇ? ਮਸਾਂ 10-15। ਇਹ ਹੁਣ ਸਰਕਾਰ ਨੂੰ ਚਾਹੀਦਾ ਕਿ ਪਹਿਲਾਂ ਇੱਕ ਵਾਰੀ ਗੁਰੂ ਨਾਨਕ ਸਾਹਿਬ ਦੇ 500 ਸਾਲਾਂ ਤੇ ਹੋਮ ਮਿਨਿਸਟਰ ਨੇ 6-7 ਛੱਡੇ ਸੀ। ਹੁਣ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਆ ਰਹੀ। ਜੋ ਕੈਦੀ ਪੋਲੀਟੀਕਲ ਸਿੱਖ ਕਿਸੇ ਸਟੇਟ 'ਚ ਬੈਠਾ ਹੈ, ਆਪਣੀ ਉਹ ਪੂਰੀ ਕਰ ਚੁੱਕਾ ਹੈ, 10 ਸਾਲ, 15 ਸਾਲ, 30 ਸਾਲ, ਉਹ ਸਾਰਾ ਛੱਡਿਆ ਜਾਵੇ। ਇਹ ਸਰਕਾਰ ਦਾ ਮਿਨੀਮਮ ਹੈ। ਐਲਾਨਨਾਮੇ ਬੇਸ਼ੱਕ ਜਿੰਨੇ ਕਰੋ, ਅਸਲ ਗੱਲ ਇਸ ਵੇਲੇ ਡਿਮਾਂਡ ਰੋਜ਼ ਇਹ ਹੋ ਰਹੀ ਹੈ, ਇਹ ਸਰਕਾਰ ਪੂਰੀ ਕਰੇ।
सर, इसको लेकर कोई पत्र लिखेंगे आप?
मैं लिख चुका हूँ होम मिनिस्टर को दो बार, प्राइम मिनिस्टर को भी।
नहीं।
लिखा है मैंने, ਮੈਂ ਸੀਐਮ ਯੂਪੀ ਨੂੰ ਵੀ ਲਿਖ ਚੁੱਕਿਆ ਕਿ ਰੋਜ਼ ਸੀਐਮ ਯੂਪੀ ਸਿੱਖਾਂ ਦੀ ਮਦਦ ਕਰਦਾ ਤੇ ਜਿਹੜੇ ਬੰਦੇ ਉੱਥੇ ਚਾਰ ਪੰਜ ਉੱਥੇ ਵੀ ਹੈ ਜਿਹੜੇ ਜੇਲ੍ਹ ਪੂਰੀ ਕਰ ਚੁੱਕੇ ਹੈ, ਤੇ ਉਹਨਾਂ ਨੂੰ ਛੱਡੋ। ਮੈਂ ਕਰਨਾਟਕ ਇੱਕ ਇੱਕ ਹੈਗਾ, ਮੈਂ ਉਹਨੂੰ ਵੀ ਪਾ ਚੁੱਕਾ, ਦਿੱਲੀ ਸੀਐਮ ਨੂੰ ਵੀ ਪਾ ਚੁੱਕਾ, ਮੈਂ ਤੇ ਮੁੱਖ ਮੰਤਰੀਆਂ ਨੂੰ ਵੀ ਭੇਜਤੀ, ਹੋਮ ਮਿਨਿਸਟਰ ਨੂੰ ਵੀ ਭੇਜਤੀ। ਛੋੜ ਦੋ ਆਏ। ਮੈਂ ਤਾਂ ਵੈਸੇ ਜੋ ਬੰਦੀ ਛੋੜ ਨਹੀਂ ਲਿਖਾ, ਮੈਂ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦਾ ਜ਼ਿਕਰ ਕੀਤਾ।